ਲਓ ਭਰਾਵੋ, ਆਹ ਮਸ਼ੀਨ ਪਹਿਲੀ ਵਾਰ ਆਈ ਹੈ ਮੇਰੇ ਪਿੰਡ ਜੱਜਲ। ਤੇ ਪਹਿਲਾਂ ਬੋਕੀ ਵਾਲੀਆਂ ਮਸ਼ੀਨਾਂ ਹੀ ਆਉਂਦੀਆਂ ਸੀ ਇਕੱਲੀਆਂ। ਬੋਕੀ ਵਾਲੀਆਂ ਮਸ਼ੀਨਾਂ 'ਚ ਬੋਕੀਆਂ ਮਾਰੀ ਜਾਓ, ਫਿਰ ਇੱਕ ਜਣਾ ਫੜ ਕੇ ਲਿਆਓ, ਦੋ ਜਣੇ ਬੋਕੀਆਂ, ਤੇ ਫਿਰ ਪਾਣੀ ਪਾਈ ਜਾਓ ਡੱਬਿਆਂ ਨਾਲ, ਕਦੇ ਬਾਲਟੀ ਨਾ ਪਾਓ। ਇਹ ਸਿੱਧੀ ਪ੍ਰੈਸ਼ਰ ਵਾਲੀ ਮਸ਼ੀਨ ਹੈ, ਕਾਸੇ ਦੀ ਲੋੜ ਨਹੀਂ ਜਮਾਂ, ਨਾ ਪਾਣੀ ਪਾਉਣ ਦੀ ਲੋੜ ਹੈ, ਨਾ ਬੋਕੀ ਚੱਕਣ ਦੀ ਲੋੜ ਹੈ। ਪ੍ਰੈਸ਼ਰ ਨਾਲ ਸਾਰਾ ਕੰਮ ਜਾਂਦਾ। ਆਹ ਜਿਹੜੀ ਪਾਈਪ ਜਾਂਦੀ ਹੈ, 22 ਫੁੱਟ ਦੀ ਪਾਈਪ ਹੈ ਇਹ। ਇਹ ਆਪੇ ਦਾਬ ਨਾਲ ਲੈ ਕੇ ਜਾਊ ਥੱਲੇ। ਇਹਦੇ ਲੱਗੀ ਹੈ 3 ਕੁ ਫੁੱਟ ਦੀ ਉਹ ਛੁਰੀ ਜੀ, ਤੇ ਉਹ ਵਿੱਚ ਆ ਦੇਖੋ, ਪਾਣੀ ਆਪੇ ਮੋਟਰ ਚੱਕੀ ਜਾਂਦੀ ਹੈ ਮਸ਼ੀਨ ਤੇ ਆਪੇ ਉਹਦੇ ਵਿੱਚੋਂ ਨਿਕਲੀ ਜਾਂਦਾ। ਉਹ ਪਾਈਪ ਲੱਗੀ ਹੈ, ਉਹ ਪਾਣੀ ਚੱਕਦੀ ਹੈ, ਇਹਦੇ ਵਿੱਚ ਦੀ ਪਾਣੀ ਨਿਕਲਦਾ। ਤੇ ਬਹੁਤ ਸੌਖਾ ਕੰਮ ਹੈ ਇਹਦਾ, ਬਹੁਤ ਹੀ ਜ਼ਿਆਦਾ ਸੌਖਾ ਹੈ। ਤੇ ਆਪੇ ਪਾਈਪਾਂ ਨੇ ਖੋਲ੍ਹਣਾ ਤੇ ਆਪੇ ਪਾਈਪਾਂ ਕੱਸੀਆਂ ਜਾਂਦੀਆਂ। ਪ੍ਰੈਸ਼ਰ ਸਾਰਾ ਕੰਮ ਹੀ ਇਹਦਾ ਮਸ਼ੀਨੀ ਕੰਮ ਹੀ ਹੈ। ਕਈ ਵਾਰੀ ਹੁਣ ਇਹ ਪਾਈਪਾਂ ਖੋਲ੍ਹਣੀਆਂ ਪੈਂਦੀਆਂ ਸੀ ਪਹਿਲਾਂ ਆਪਾਂ ਨੂੰ, ਫੇਰ ਕੱਸਣੀਆਂ ਪੈਂਦੀਆਂ ਸੀ, ਫੇਰ ਹੀ ਜਾਂਦੇ ਬੈਠੇ। ਤੇ ਕੁਛ ਨਹੀਂ ਕਰਨ ਦੀ ਲੋੜ, ਇਕੱਲਾ ਇਹਨਾਂ ਨੂੰ ਸਮਾਨ ਲਿਆ ਕੇ ਦੇਣਾ ਬਾਈਆਂ ਨੂੰ। ਬਾਕੀ ਤੁਹਾਨੂੰ ਦੱਸ ਲਓ, ਆਪਾਂ ਬਾਈ ਤੋਂ ਪੁੱਛਦੇ ਹਾਂ ਬੋਰ ਵਾਲੀ ਮਸ਼ੀਨ ਦਾ ਕੀ ਹਿਸਾਬ, ਕਿੰਨੇ ਕਿੰਨੇ ਵਾਲਾ ਬੋਰ ਕਰਦੀ ਆ ਬਾਈ ਹੁਣ ਇਸ ਟਾਈਮ?
ਆਪਾਂ ਜੀ ਹੁਣ 17 ਇੰਚੀ ਬੋਰ ਕਰਿਆ ਜੀ ਇਹਦੇ ਚ।
17 ਇੰਚੀ?
ਹਾਂਜੀ।
ਮਤਲਬ 1.5 ਫੁੱਟ ਹੋ ਗਿਆ।
ਇੰਚੀ ਵੀ ਬੋਰ ਕਰਦੇ ਹਾਂ, ਹਾਂਜੀ।
ਡੇਢ ਵਾਂਗੂ ਹੋ ਗਿਆ।
ਹਾਂਜੀ, 1.5 ਫੁੱਟ ਜੀ। 15 ਇੰਚੀ ਵੀ ਕਰਦੇ ਆ ਜੀ। ਇਹਦੇ ਵਿੱਚ ਆਪਾਂ ਜੀ ਫਾਈਬਰ ਜਿਹੜਾ ਪਿਆ ਮਾਲ ਤੁਹਾਡੇ ਕੋਲੇ, 13 ਫੁੱਟ ਦਾ ਇੱਕ ਪਾਈਪ ਹੋਊਗਾ ਜੀ।
13 ਫੁੱਟ ਦਾ ਇੱਕ?
ਹਾਂਜੀ, 100 ਫੁੱਟ ਦੇ ਵਿੱਚ ਇਹਦੇ 8 ਜੋੜ ਲੱਗਦੇ ਆ।
100 ਫੁੱਟ ਦੇ ਵਿੱਚ?
8 ਜੋੜ।
ਅੱਛਾ।
ਤੇ ਜਿਹੜਾ ਹੁੰਦਾ ਜੀ ਆਪਾਂ ਪੱਥਰ ਵਾਲਾ ਵੀ ਪਾਉਣੇ ਆ। ਪੱਥਰ ਵਾਲੇ ਦੇ 12 ਜੋੜ ਲੱਗਦੇ ਆ ਜੀ।
ਨਹੀਂ, ਆਹ ਜਿਹੜਾ ਆਪਾਂ ਪਾਉਣੇ ਆ, ਇਹ ਤਾਂ ਪੱਥਰ ਵਾਲਾ ਹੀ ਆ ਨਾ?
ਇਹ ਫਾਈਬਰ ਵਾਲਾ ਜੀ।
ਫਾਈਬਰ ਵਾਲਾ ਇਹ?
ਹਾਂਜੀ ਹਾਂਜੀ, ਇਹਦੇ ਚ ਤਾਰ ਨਹੀਂ ਹੁੰਦੀ ਜੀ।
ਅੱਛਾ, ਤਾਰ ਨਹੀਂ ਹੁੰਦੀ, ਇਹ ਫਾਈਬਰ ਵਾਲਾ ਵੱਜਦਾ।
ਇਹ ਫਾਈਬਰ ਹੈ ਜੀ। ਉਹਦੇ ਉਹ ਪੱਥਰ ਵਾਲਾ ਜੀ।
ਤੇ ਜਿਹੜੇ ਚ ਤਾਰਾਂ ਹੁੰਦੀਆਂ ਉਹ? ਅੱਛਾ, ਉਹ ਪੱਥਰ ਵਾਲਾ ਹੁੰਦਾ।
ਹਾਂਜੀ, ਇਹ ਫੁੱਟ ਵਾਲਾ ਬੋਰ ਹੈ ਜੀ।
ਠੀਕ ਆ, ਫੁੱਟ ਵਾਲਾ।
10 ਇੰਚੀ ਤਿਆਰ ਹੈ ਜੀ, 2 ਇੰਚ ਦੀ ਮੋਟਾਈ।
ਠੀਕ ਆ ਜੀ।
ਠੀਕ ਹੈ ਜੀ। ਇਹਦੇ ਸਾਈਡ ਤੇ ਆਪਾਂ ਕ੍ਰੈਸ਼ਰ ਪਾਉਣੇ ਆ ਜੀ 5-5 ਇੰਚ।
ਮੰਨ ਲਓ ਪਹਿਲਾਂ ਆਪਾਂ ਪਾਵਾਂਗੇ ਇਹ ਜਦੋਂ ਹਾਂ, ਮਾਲ ਪਾਤਾ ਸਾਰਾ।
ਮਾਲ ਪਾਵਾਂਗੇ ਜੀ। ਹਾਂਜੀ।
ਫਿਰ ਕ੍ਰੈਸ਼ਰ ਪਾਵਾਂਗੇ ਬਾਅਦ ਦੇ ਵਿੱਚ।
ਕ੍ਰੈਸ਼ਰ ਪਾਵਾਂਗੇ ਜੀ 5-5 ਇੰਚੀ ਆਪਾਂ। ਇਹਦੇ ਵਾਸਤੇ ਸਪੈਸ਼ਲ ਕ੍ਰੈਸ਼ਰ ਆਉਂਦਾ ਜੀ ਬੋਰਾਂ ਮੋਟਾ ਧੋਤਾ ਹੋਇਆ ਜੀ।
ਅੱਛਾ, ਇਹ ਸਪੈਸ਼ਲ ਹੁੰਦਾ ਇਹ?
ਸਪੈਸ਼ਲ ਬੋਰਾਂ ਵਾਲਾ ਕ੍ਰੈਸ਼ਰ ਹੈ ਜੀ।
ਠੀਕ ਹੈ। ਆਹ ਲਓ ਬਾਈ ਜੀ, ਸਪੈਸ਼ਲ ਹੈ ਜਮਾਂ ਕ੍ਰੈਸ਼ਰ ਇਹ। ਇਹ ਆਮ ਕ੍ਰੈਸ਼ਰ ਹੁੰਦਾ ਇੱਕ ਤਾਂ ਆਪਣਾ, ਇਹ ਸਪੈਸ਼ਲ ਹੈ।
ਧੋਤਾ ਹੋਇਆ ਜੀ, ਬਿਨਾਂ ਪਾਊਡਰ ਵਾਲਾ।
ਧੋਤਾ ਹੋਇਆ ਨਾ?
ਹਾਂ, ਬਿਨਾਂ ਪਾਊਡਰ ਵਾਲਾ।
ਹਾਂ, ਤੇ ਜਦੋਂ ਸਾਰਾ ਮਾਲ ਪਾਤਾ ਆਪਾਂ ਵਿੱਚ ਇਹਦੇ, ਉਸ ਤੋਂ ਬਾਅਦ ਕ੍ਰੈਸ਼ਰ ਸਾਰਾ ਪਾਉਣਾ।
ਸਾਰਾ ਕ੍ਰੈਸ਼ਰ ਪਾਉਣਾ ਜੀ ਆਪਾਂ।
ਜਿਹੜਾ ਕ੍ਰੈਸ਼ਰ, ਮੰਨ ਲਾ ਇੱਕ ਕ੍ਰੈਸ਼ਰ ਹੁੰਦਾ ਨਾ, ਜਿਵੇਂ ਆਪਾਂ ਉੱਤੋਂ ਪਾਈ ਜਾਈਏ ਉੱਪਰੋਂ, ਕਈ ਵਾਰ ਰੁਕ ਜਾਂਦਾ ਹੈ ਵਿਚਾਲੇ।
ਹਾਂਜੀ। ਨਹੀਂ, ਆਪਾਂ ਪਾਣੀ ਲਾ ਕੇ ਛੱਡਾਂਗੇ ਥੱਲੇ।
ਅੱਛਾ ਜੀ, ਪਾਣੀ ਦਾ ਵੀ ਧੋ ਧੋ ਕੇ ਥੱਲੇ ਜਾਣਾ ਆ।
ਧੋ ਧੋ ਕੇ ਜਾਊ ਜੀ, ਘੁੰਮ ਕੇ ਜਾਊ।
ਘੁੰਮ ਕੇ ਜਾਊਗਾ। ਤੇ ਜਿਹੜਾ ਕ੍ਰੈਸ਼ਰ ਦੇ ਵਿੱਚ ਰੇਤਾ ਹੋਇਆ ਉਹ ਨਿਕਲੀ ਜਾਊ?
ਸਾਰਾ ਬਾਹਰ ਨਿਕਲੂਗਾ ਜੀ।
ਠੀਕ ਹੈ।
ਸਾਰਾ। ਬਾਕੀ ਹੁੰਦਾ ਨਹੀਂ ਜੀ, ਕ੍ਰੈਸ਼ਰ 'ਚ ਥੋੜਾ ਬਹੁਤਾ ਰੇਤਾ ਹੁੰਦਾ ਹੈ।
ਹਾਂਜੀ।
ਤੇ ਉਹ ਬਾਕੀ ਜਿਹੜਾ ਆਪਾਂ ਪਾਣੀ ਲਾਵਾਂਗੇ, ਧੋਵਾਂਗੇ, ਸਾਰਾ ਬਾਹਰ ਆ।
ਠੀਕ।
4 ਘੰਟੇ 'ਚ ਆਪਣਾ ਬੋਰ ਹੋ ਜਾਂਦਾ 100 ਫੁੱਟ।
4 ਘੰਟੇ 'ਚ ਹੋ ਜਾਂਦਾ?
ਆਪਾਂ 100 ਤੋਂ ਲੈ ਕੇ 500 ਫੁੱਟ ਤੱਕ ਬੋਰ ਕਰਦੇ ਹਾਂ।
ਫੁੱਲ ਗਰੰਟਡ ਹੈ ਜੀ, 3 ਸਾਲ ਦੀ ਆਪਾਂ ਗਰੰਟੀ ਲੈਂਦੇ ਹਾਂ ਪੱਥਰ ਫਾਈਬਰ ਦੀ।
ਪੱਥਰ ਫਾਈਬਰ ਦੀ।
ਹਾਂ, ਰੇਤਾ ਮਾਰ ਜੇ, ਬੋਰ ਟੁੱਟ ਜੇ, ਫੁੱਲ
ਵੀ ਕੋਈ ਵੀ ਕਮੀ ਆ ਗਈ ਜੇ ਕੱਲ੍ਹ ਨੂੰ ਵੀ ਕੋਈ ਦਿੱਕਤ ਆਈ?
ਹਾਂਜੀ, ਉਹਦੀ ਗਰੰਟੀ ਹੈ ਜੀ 3 ਸਾਲ।
ਅੱਛਾ।
ਫੁੱਲ ਬਰੀਕ ਜਾਲੀ ਲਾਉਣੇ ਆਪਾਂ, ਹਾਂ। ਧਾਗਾ ਲਾਉਣੇ ਜੀ, ਕੋਈ ਦਿੱਕਤ ਨਹੀਂ, ਫੁੱਲ ਗਰੰਟੀ ਹੈ ਜੀ। ਚਲਾ ਕੇ ਦਿਖਾਉਣੇ ਆ ਅਗਲੇ ਨੂੰ।
ਪਹਿਲਾਂ ਲਾ ਕੇ ਸਾਰਾ।
1 ਕੁਇੰਟਲ ਦਾ ਇੱਕ ਪਾਈਪ ਹੈ ਜੀ।
ਇਹਦਾ ਵਜਨ ਇਹਦਾ?
1 ਕੁਇੰਟਲ ਹੈ ਜੀ।
1 ਕੁਇੰਟਲ?
ਹਾਂਜੀ, 13 ਫੁੱਟ ਦਾ ਪਾਈਪ ਹੈ।
ਤੇ ਮਸ਼ੀਨ ਦਾ ਵਜ਼ਨ ਤੁਹਾਡੇ ਨਾਲ ਹੋਣਾ ਕਿੰਨਾ ਕੁ ਹੋਊਗਾ?
ਮਸ਼ੀਨ ਦਾ ਵਜਨ ਆਪਣੀ ਦਾ 80 ਕੁਇੰਟਲ।
ਹੈਂ?
ਬਿਨਾਂ ਰਾੜਾ ਤੋਂ 80 ਕੁਇੰਟਲ।
80 ਕੁਇੰਟਲ?
ਬਿਨਾਂ ਰਾੜਾ।
ਕੱਲੀ ਮਸ਼ੀਨ ਦਾ?
ਹਾਂਜੀ, 100 ਕੁਇੰਟਲ ਹੋਣੀ ਜੀ ਰਾੜਾ ਆਪਾਂ ਧਰਦੇ।
ਹਾਂ।
ਇੱਕ ਰਾੜਾ 1 ਕੁਇੰਟਲ।
ਠੀਕ ਹੈ। ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਬਾਈ?
ਪਿੰਡ ਖਤਰਾਵਾਂ।
ਖਤਰਾਵਾਂ ਪਿੰਡ?
ਜ਼ਿਲ੍ਹਾ ਸਿਰਸਾ, ਕਾਲਿਆਂ ਵਾਲੀ ਮੰਡੀ।
ਉੱਥੇ ਹੀ ਮਸ਼ੀਨਾਂ ਇਹ ਕਾਲਿਆਂ ਵਾਲੀ ਹੁੰਦੀਆਂ?
ਹਾਂਜੀ, ਹਾਂਜੀ, ਪਿੰਡ ਹੀ ਹੁੰਦੇ ਖਤਰਾਵਾਂ।
ਠੀਕ। ਤੇ ਬਾਕੀ ਤੁਹਾਡਾ ਕੰਟੈਕਟ ਨੰਬਰ ਆਪਾਂ ਦੇ ਦਾਂਗੇ।
ਹਾਂਜੀ।
ਤੇ ਹੋਰ ਕੀ ਇਹਦੇ ਵਿੱਚ ਕੋਈ ਖਾਸੀਅਤ ਕੋਈ ਹੁੰਦੀ ਹੈ ਜੀ?
ਖਾਸੀਅਤ ਤਾਂ ਕੋਈ ਦਿੱਕਤ ਨਹੀਂ, ਇਹ 'ਚ ਲਾਈਫ ਟਾਈਮ ਚੱਲਦੇ ਆ, ਪਾਣੀ ਵੱਧ ਬਣਦਾ ਜੀ ਮੁੱਕੇ ਵਾਲੀ ਮਸ਼ੀਨ ਨਾਲੋਂ।
ਪਾਣੀ ਵੱਧ ਬਣਦਾ?
ਹਾਂਜੀ, ਫੁੱਲ ਪਾਣੀ ਬਣਦਾ।
ਤੇ
ਸੌਖਾ ਹੈ ਜੀ, 4 ਘੰਟੇ ਚ ਪੈ ਜਾਂਦਾ, ਦਿੱਕਤ ਨਹੀਂ।
ਠੀਕ।